ਭਾਜੀ, ਇੱਕ ਵਾਰ ਚੈੱਕ ਤੇ ਕਰੋ।
ਜੀ, ਚੈੱਕ ਕੀਤਾ ਜੀ, ਇਹ ਆਰਟੀਫਿਸ਼ੀਅਲ ਜੀ, ਸੋਨੇ ਦਾ ਨਹੀਂ ਜੀ ਹੈਗਾ।
ਭਾਜੀ, ਇਦਾਂ ਦੀ ਗੱਲ ਕਦੀ ਹੋ ਨਹੀਂ ਸਕਦੀ।
ਇਹ ਤੁਹਾਡੇ ਨਾਲ ਫਰੋਡ ਹੋ ਗਿਆ ਜੀ।
ਇਹ ਤੇ ਨਾ ਕਿਸੇ ਨੇ ਮੰਗ ਕੇ ਖੜਿਆ ਸੀ ਸਾਡੇ ਕੋਲ ਵੀ ਅਸੀਂ ਵਿਆਹ ਜਾਣਾ ਵਾ।
ਬੰਦੇ ਭਲੇ ਮਾਨਸ ਲੱਗਦੇ ਸੀ, ਕੋਈ ਕਿਸੇ ਨੂੰ ਰੁਪਏ ਦੀ ਚੀਜ਼ ਨਹੀਂ ਫੜਾਉਂਦਾ, ਨਾ ਲੱਖਾਂ ਰੁਪਏ ਦਾ ਸਮਾਨ ਫੜਾਤਾ ਉਹਨਾਂ ਨੂੰ। ਆਹ ਫਿਰ ਠੱਗੀ ਤੇ ਹੋਣੀ ਸੀ।
ਸਾਰੇ ਜਣੇ ਬੜਾ ਉੱਚੀ ਉੱਚੀ ਬੋਲਣ ਦੇ ਆ। ਇਹ ਤੇ ਸ਼ਹਿਰ ਗਏ ਸੀ ਤੇ ਸ਼ਹਿਰੋਂ ਹੁੰਦਿਆਂ ਨੂੰ ਕੀ ਹੋ ਗਿਆ ਇਹਨਾਂ ਨੂੰ? ਚੱਲ।
ਆ ਵੇਖ, ਆ ਸੈੱਟ ਉਹ ਵਾ ਜਿਹੜਾ ਤੈਨੂੰ ਅਸੀਂ ਪਾਇਆ ਸੀ।
ਤੇ ਉਹੋ ਹੀ ਆ ਮੰਮੀ, ਹੋਰ ਕਿਹੜਾ ਵਾ?
ਅੱਛਾ, ਉਹ ਵਾ। ਮੰਮੀ ਨੂੰ ਸ਼ਦੈਣ ਬਣਾਉਣੀ ਆ।
ਮੰਮੀ, ਝੂਠ ਤੇ ਇੱਥੋਂ ਫੜਿਆ ਗਿਆ ਵਾ, ਕਿੰਨਾ ਝੂਠ ਬੋਲੀ ਜਾਂਦੇ ਆ। ਅਸੀਂ ਨਾਲੇ ਵੇਖਿਆ ਹੀ ਨਹੀਂ ਆ।
ਗੱਲ ਤੇ ਰੁਪਿੰਦਰ ਤੇਰੀ ਠੀਕ ਵਾ, ਭੁਗਤ ਮੇਰੀ ਵੀ ਹੈਨੀ ਆ ਹੁਣ ਘਰ ਦੇ ਵਿੱਚ। ਪਹਿਲਾਂ ਮਾੜਾ ਮੋਟਾ ਪੁੱਛਦੇ ਸੀ, ਹੁਣ ਤੇ ਉਹ ਵੀ ਪੁੱਛਣੋਂ ਹਟ ਗਏ ਆ। ਤੇ ਨਾਲੇ ਕੁੜੀ ਨੂੰ ਜੇ ਇਦਾਂ ਦੀਆਂ ਜਾਚਾਂ ਸਿਖਾਉਣ ਡਈ ਆ ਨਾ।